ਰਾਏਕੋਟ ਤੋਂ ਆਪਾਂ ਅੱਧੇ ਘੰਟੇ ਜਾ ਕੇ।
ਹੁਣ ਤਾਂ ਠੀਕ ਆ, ਖਰਬੂਜੇ 2 ਕਿਲੋ। 100 ਦੇ।
ਚਲ ਆਹੋ, ਕੇਲੇ ਤੇ ਅੰਗੂਰ ਤਾਂ ਹੈਗੇ, ਚਲ ਉਹ ਕਰਾਂਦਾ ਤੇ ਕੁਰਤਾ ਫਲ।
ਪਰ ਮਾਣੂਕਾ ਵਿੱਚ ਹੀ ਜਾਣਾ ਨੇ, ਮੁੜਦੇ ਵੇਲੇ ਲੈ ਕੇ ਚੱਲਾਂਗੇ।
ਮੁੜਦੇ ਲੈ ਚਲਾਂਗੇ ਆਪਾਂ, ਮਾਣੂਕੇ ਨਾ ਫੜਾਂਗੇ। ਜ਼ਰੂਰੀ।
ਨਹੀਂ, ਟਿੰਡੋ ਬਹੁਤ ਸੋਹਣੀ ਬਣੀ ਸੀ। ਅੱਧਾ ਕੁ ਕਿਲੋ।
ਆਪਾਂ ਮੁੜਨਾ ਵਾ। ਅਸੀਂ ਨਾ ਉੱਧਰ ਦੀ ਆ ਗਏ, ਇੱਧਰ ਦੀ ਆ ਗਏ ਬਸ।
ਆਹੋ, ਇੱਥੇ ਤਾਂ ਆਉਣਾ ਹੀ ਰਹਿਣੇ ਆ।
ਹੁਣ ਆਪਾਂ ਰਾਤ ਤਾਂ ਰਹਿ ਗਏ ਅੱਗੇ ਅੱਗੇ।
ਫੇਰ ਸਹੀ ਆ, ਦਿਖਾਉਣ ਆਏ ਜਿੱਦੇ।
ਆਹੋ, ਫੇਰ ਸਹੀ।
ਆਉਣਾ ਤਾਂ ਪੈਣਾ ਹੀ ਆ, ਹੋਰ ਮਹੀਨੇ ਵੀ ਸੱਦਣਾ ਨਹੀਂ।
ਮਹਾਰਾਜ ਤੋਰ ਹੀ ਦੇਵੇ ਮਹੀਨੇ ਪਹਿਲੇ।
ਮਹਾਰਾਜ ਕਿਰਪਾ ਕਰੇ। ਹੋ ਹੀ ਜਾਣਾ।
ਫੇਰ ਪੈਸੇ ਵਿਊਆਂ ਦੇ ਹਿਸਾਬ ਨਾਲ ਹੁੰਦਾ ਕਿ ਘੰਟੇ ਨਾਲ?
ਵਿਊਆਂ ਦੇ।
ਕਿੰਨੇ ਵਿਊ ਆ ਗਏ।
ਬਾਬੇ ਨੇ ਕਹਿਣਾ ਤੇਰੀ ਮੰਮੀ ਜ਼ਿਆਦੇ ਆਇਆ ਕਰਨਗੇ। ਕਹਿੰਦੀ ਤੇਰੇ ਸਬਸਕ੍ਰਾਈਬਰ ਵੀ ਜ਼ਿਆਦੇ ਆ, ਤੇਰੇ ਵਿਊ ਵੀ ਜ਼ਿਆਦੇ ਆ। ਤਨਵੀਰ ਕਹਿੰਦੇ ਸੀ ਨੀ। ਮੇਰਾ ਹੁਣ 4500 ਹੋਣ ਵਾਲਾ, ਜਿੱਦੇ 13,000 ਹੋ ਗਿਆ। ਕਹਿੰਦੀ 70,000 ਡਾਲਰ ਮਿਲੂ।
ਹੈਂ?
ਅਮਰੀਕਾ ਦਾ 70,000 ਡਾਲਰ।
ਮਿਲੂਗਾ?
ਬਾਬੇ ਦੇ ਘੁਲਾਈਏ ਅਖੰਡ ਪਾਠ ਸੱਚੇ ਪਾਤਸ਼ਾਹ ਦੇ।
ਬਾਬਾ ਪਾਈ ਚੱਲੇ, ਦਸੌਂਧ ਕੱਢੀ ਜਾਵੇ।
ਹਾਂ।
ਅੱਗੇ ਮੈਂ ਦਸੌਂਧ ਕੱਢੇ ਪੱਕਾ।
ਆਹ ਵਿੱਚੋਂ ਦਸੌਂਧ ਕੱਢ ਦੇਵੇ। ਥੋੜੇ ਜਿਹਾ ਜਿੰਨੇ ਅੱਜ ਤੋਂ ਆਈ ਜਾਣ, ਉਹਦੇ ਵਿੱਚੋਂ ਕੱਢ ਦੇਵੇ ਬਸ।
ਦਸਵਾਂ ਹਿੱਸਾ ਕੱਢੀ ਜਾਵੇ।
ਹਾਂ, ਜਿੰਨਾ ਹਿੱਸਾ ਨਿਕਲਦਾ ਕੱਢੀ ਜਾਵੇ।
ਦੇਣੇ ਤਾਂ ਉਹਨੇ ਹੀ ਆ।
ਹਾਂ, ਪ੍ਰਮਾਤਮਾ ਨੇ ਤਾਂ ਦੇਖੂਗਾ, ਹੱਸੂਗਾ ਵੀ ਕੀ ਕਰਦਾ।
ਹਾਂ। ਆਵੇ ਮੈਨੂੰ ਵੀ ਯਾਦ ਕਰਦੇ ਆ ਕਿ ਨਹੀਂ? ਉਤਰਾ।
ਇੱਕ ਇੱਥੋਂ ਜੇ ਮੁੜਦੇ ਹੁੰਦੇ ਸੀ ਆਪਾਂ, ਉਹ ਤਾਂ ਨਹੀਂ ਕਦੇ। ਇੱਥੋਂ ਮੁੜਨਾ ਆਪਾਂ। ਵੱਡੇ ਰੋਡ ਨੂੰ। ਵੱਡਾ ਰੋਡ ਮੇਰਾ ਆ ਗਿਆ। ਆਹੀ ਆ ਵੱਡਾ ਰੋਡ। ਛੋਟਾ ਇਹ।
ਰਾੜਾ ਸਾਹਿਬ। ਹਾਂ। ਇੱਥੋਂ ਮੈਂ ਕਹਿੰਦੀ ਐਂ ਨੂੰ ਜਾਣਾ, ਹਾਂ। ਅੱਗੇ ਖੈਰ ਕਹਿੰਦੀ ਐਂ ਨੂੰ ਗਏ ਸੀ ਆਪਾਂ।
ਐਂ ਨੂੰ ਜਾਣਾ ਤੇ।
ਬਸ ਹੁਣ ਤਾਂ ਆਪਾਂ ਆ ਗਏ ਸਮਝ।
ਮਹਿਲ ਸਰਪੰਚ, ਮਹਿਲ ਸਰਪੰਚ।
ਆ ਗਏ, ਬਸ ਚੜ੍ਹ ਗਏ ਨਾ।
ਆ ਗਿਆ ਵੱਡਾ ਰੋਡ।
ਮਲੇਰਕੋਟਲਾ, ਲੁਧਿਆਣਾ।
ਠੀਕ ਆ।
ਅੱਛਾ।